ਇੱਧਰ ਉੱਧਰ ਵੀ ਭਟਕਦੇ ਫਿਰਦੇ ਹੋ, ਜੇ Gill ਕੋਲੇ ਆ ਜਾਓਗੇ ਤੀਹ ਹਜ਼ਾਰ ਦਾ ਸਪੈਸ਼ਲੀ ਮਾਣ ਆ ਜਿਹੜਾ।
ਔਸਕਰ ਇੰਜਣ ਆ ਇਹਦੇ ਵਿੱਚ, ਕਰਾਰੋ ਦਾ ਗੇਅਰ ਬਾਕਸ ਆ।
ਠੀਕ ਆ, ਕਰਾਰੋ
ਨੰਬਰ ਜਦੋਂ ਆਪਾਂ ਕਟਰ ਦੀ ਗੱਲ ਕਰੀਏ, ਕਟਰ ਪਹਿਲਾਂ ਅਠਾਰਾਂ ਇੰਚੀ ਫਰੰਟ ਔਗਰ ਨਹੀਂ ਸੀ, ਉਹ ਦੇਖ ਕੇ ਸਾਡੇ ਕੋਲ ਆਉਣ, ਬੁੱਕ ਕਰਾਉਣ, ਅਸੀਂ ਆਰ ਸੀ ਇੰਸ਼ੋਰੈਂਸ ਫ੍ਰੀ ਕਰਕੇ ਦੇਵਾਂਗੇ।
ਨਹੀਂ ਆ, ਠੀਕ ਨਹੀਂ ਹਨਾ।
ਦੇਖੋ, ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਟਰੈਕਟਰ ਨੂੰ ਟੋਚਨ ਪਾ ਲਿਆ, ਗੱਭਿਓਂ ਖੁੱਲ ਜੂਗਾ।
ਹਾਂਜੀ, ਅਸੈਂਬਲੀ ਕਿੰਨੇ ਨੰਬਰ ਦੀ ਕਰਤੀ?
ਅਸੈਂਬਲੀ ਸੱਤ ਨੰਬਰ ਦੀ ਕਰਤੀ। ਹੁੱਕ ਦੀ ਆਪਾਂ ਗੱਲ ਕਰੀਏ, ਹੁੱਕੇ ਤੁਸੀਂ ਦੇਖ ਲਓ।
ਹਾਂਜੀ, ਬਹੁਤ ਜਿਵੇਂ ਫੀਟਰ ਦੀ ਚਾਦਰ ਆ ਗਈ, ਇਹ ਕਿਹੜੀ ਆਉਂਦੀ?
ਜਿਵੇਂ ਅੱਜ ਨਵੇਂ ਸਾਲ ਤੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਆਪਾਂ ਨੇ ਆਪਣੇ ਸ਼ੋਰੂਮ ਤੇ ਕੰਬਾਈਨਾਂ ਡਿਲੀਵਰ ਕਰਨੀਆਂ ਨੇ, ਟਰੈਕਟਰ ਦੇਣੇ ਨੇ। ਅੱਜ ਮੇਰੀ ਮਾਤਾ ਜੀ ਦਾ ਜਨਮ ਦਿਨ ਆ, ਉਹਦੀ ਖੁਸ਼ੀ ਦੇ ਵਿੱਚ ਅੱਜ ਰੀਬਨ ਵੀ ਇਹੀ ਕੱਟਣਗੇ। ਜੇ ਆਪਾਂ ਇੱਥੇ ਤੱਕ ਪਹੁੰਚੇ ਆ ਤਾਂ ਮਾਂ ਪਿਓ ਦੀ ਬਦੌਲਤ ਇੱਥੇ ਤੱਕ ਆਏ ਆ, ਤੇ ਮਹਾਰਾਜ ਤੰਦਰੁਸਤੀਆਂ ਬਖਸ਼ੇ। ਅੱਜ ਕੰਬਾਈਨਾਂ ਦੇਣ ਲੱਗਿਆ, ਟਰੈਕਟਰ ਦੇਣ ਲੱਗਿਆ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ। ਲਓ ਜੀ
ਕੀ ਹਾਲ ਆ?
ਬਹੁਤ ਵਧੀਆ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਹੋਰ ਨਵੇਂ ਸਾਲ ਦੀਆਂ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ, ਨਾਲੇ ਅੱਜ ਭਰਾ ਕਮੈਨਾਂ ਜਾ ਰਹੀਆਂ ਨੇ, ਤੈਨੂੰ ਉਹਦੀਆਂ ਉਹਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕਾਂ। ਹਾਂਜੀ ਹਾਂਜੀ, ਬਹੁਤ ਸ਼ੁਕਰਾਨਾ ਜੀ, ਪਰਮਾਤਮਾ ਨੇ ਕਿਰਪਾ ਕਰਤੀ ਜੀ। ਹਾਂਜੀ ਹਾਂਜੀ ਹਾਂਜੀ, ਫੋਰ ਬਾਈ ਫੋਰ ਵੀ ਚੱਲੀ ਆ ਜੀ, ਟੂ ਵੀਲ ਵੀ ਚੱਲੀ ਆ ਨੇ।
ਠੀਕ ਹੈ, ਅੱਜ ਚੱਲੀ ਫੋਰ ਬਾਈ ਫੋਰ। ਅੱਛਾ, ਇਹ ਫੋਰ ਬਾਈ ਫੋਰ ਕਿੱਥੇ ਜਾ ਰਹੀ ਆ?
ਇਹ ਸਾਡੇ ਲਾਗੇ ਹੀ ਆ ਜੀ, ਪਿੰਡ ਦੇ ਗੋਸਣਾ ਪਿੰਡ ਜਾ ਰਹੀ ਆ ਜੀ ਇਹ।
ਓਕੇ, ਠੀਕ ਆ।
ਹਾਂਜੀ ਹਾਂਜੀ,
ਇਹਦਾ ਕੀ ਫਰਕ ਪਾਤਾ ਅੱਗੇ ਪੱਚੀ ਨਾਲੋਂ ਛੱਬੀ ਦਾ?
ਪੱਚੀ ਨਾਲੋਂ ਛੱਬੀ ਦੇ ਵਿੱਚ ਪਹਿਲਾਂ ਤਾਂ ਜੀ ਫਿਲਟਰ ਦੇ ਵਿੱਚ ਫਰਕ ਪਾਤਾ।
ਐ ਦੀ ਆ ਜਾਓ। ਅੱਛਾ, ਫੀਟਰ ਵੱਡਾ ਕਰਤਾ।
ਹਾਂਜੀ, ਫਿਲਟਰ ਲੰਬਾ ਕਰਤਾ ਜੀ ਥੋੜਾ ਜਿਹਾ।
ਓਕੇ, ਠੀਕ।
ਹਾਂਜੀ, ਜਿਵੇਂ ਜਿਹੜੇ ਡਿੱਗੇ ਹੋਏ ਝੋਨੇ ਦੀ ਛੋਟੀਆਂ ਫਸਲਾਂ, ਉਹਨਾਂ ਨੂੰ ਥੋੜੀ ਜੀ ਕੱਟਣ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਹੁਣ ਆਸਾਨੀ ਨਾਲ ਚੱਕ ਹੋਣਗੀਆਂ
ਹਾਂਜੀ, ਠੀਕ ਆ, ਠੀਕ ਆ। ਡਰਾਈਵਰ ਨੂੰ ਘੱਟ ਦਿੰਦਾ ਸੀ, ਹੁਣ ਜਣੀ ਜ਼ਿਆਦਾ ਦਿਖੂਗਾ।
ਜੀ। ਜੀ ਹਾਂਜੀ।
ਠੀਕ ਆ।
ਦੂਜਾ ਨੰਬਰ ਜਦੋਂ ਆਪਾਂ ਕਟਰ ਦੀ ਗੱਲ ਕਰੀਏ, ਕਟਰ ਪਹਿਲਾਂ ਅਠਾਰਾਂ ਇੰਚੀ ਫਰੰਟ ਔਗਰ ਨਹੀਂ ਸੀ ਆਉਂਦਾ, ਸੋਲਾਂ ਆ ਰਿਹਾ ਸੀ, ਹੁਣ ਅਠਾਰਾਂ ਕਰਤਾ ਜੀ।
ਹਾਂਜੀ, ਸੋਲਾਂ, ਅੱਛਾ ਹੁਣ ਅਠਾਰਾਂ ਕਰਤਾ।
ਜੀ ਹਾਂਜੀ, ਮੈਂ
ਠੀਕ ਆ। ਜਿਵੇਂ ਫੀਟਰ ਦੀ ਚਾਦਰ ਆ ਗਈ, ਇਹ ਕਿਹੜੀ ਆਉਂਦੀ ਆ ਫਿਰ?
ਇਹ ਸਟੀਲ ਹੀ ਹੈ ਜੀ।
ਅੱਛਾ, ਇਹ ਸਟੀਲੀ ਆ ਗਈ ਸਾਰੀ।
ਜਿੰਨੇ ਬਾੜ ਸਾਹਿਬ ਆਪਾਂ ਨੂੰ ਪਾਰਟ ਇਹਦੇ ਵਿੱਚ ਕਸਾਈ ਵਾਲੇ ਮਿਲਣਗੇ, ਸਾਰੇ ਹੀ ਸਟੀਲ ਹੀ ਨੇ, ਸਾਰੇ ਸਟੀਲ ਹੀ ਨੇ।
ਠੀਕ ਆ, ਸਾਰੀ ਸਟੀਲੀ ਕਰਤੇ। ਓਕੇ।
ਹਾਂਜੀ ਹਾਂਜੀ, ਅਸੈਂਬਲੀ ਸੱਤ ਨੰਬਰ ਦੀ ਕਰਤੀ ਜੀ, ਸੱਤ ਨੰਬਰ ਦੀ ਕਰਤੀ ਜੀ ਅਸੈਂਬਲੀ।
ਅੱਛਾ, ਅਸੈਂਬਲੀ ਕਿੰਨੇ ਨੰਬਰ ਦੀ ਕਰਤੀ? ਅਸੈਂਬਲੀ ਸਾਰੀ ਸੱਤ ਦੀ ਕਰਤੀ। ਠੀਕ ਆ।
ਹਾਂਜੀ, ਬਾਕੀ ਰੰਗ ਤਾਂ ਤੁਸੀਂ ਜਿਵੇਂ ਕਹੋ ਵੀ ਕਾਰ ਵਾਲੀ ਕਰਤਾ, ਹੱਥ ਤਿਲਕਦਾ ਹੈ।
ਕਾਰ ਵਾਲੀ ਆ, ਰੰਗ ਤਾਂ ਬਹੁਤ ਸੋਹਣਾ ਕਰਿਆ ਹੋਇਆ ਹੈਗਾ ਹਨਾ, ਨਹੀਂ ਕੋਈ ਮਸ਼ੀਨ ਦਾ ਰੰਗ ਦੇਖਿਆ।
ਹਾਂਜੀ ਜੀ
ਤੇ ਇੱਕ ਗੱਲ, ਕਿਸੇ ਵੀ ਕੰਪਨੀ 'ਚ ਵਗ ਜੀ ਆਪਾਂ, ਸਟਿੱਪਣੀ ਨਹੀਂ ਕੋਈ ਦਿੰਦਾ।
ਹਾਂਜੀ ਜੀ, ਸਹੀ ਗੱਲ ਆ।
ਆਪਣੇ ਜਿਹੜੀ ਵੀ ਮਸ਼ੀਨ ਖੜੀ ਆ, ਹਰੇਕ ਦੇ ਨਾਲ ਸਟਿੱਪਣੀ ਆ।
ਦੇਖੋ ਜੀ, ਇਹ ਕਸਟਮਰਾਂ ਦਾ ਪਿਆਰ ਆ, ਮੇਰੇ ਨਾਲ ਜੁੜੇ ਹੋਏ ਨੇ।
ਓਕੇ, ਠੀਕ ਹੈ ਜੀ।
ਜਿੰਨੀਆਂ ਕੰਬਾਈਨਾਂ ਸਮਰਾਲੇ ਬੁੱਕ ਹੋਣਗੀਆਂ ਆਪਣੇ ਕੋਲ, ਅੱਜ ਹੋ ਜਾਣ ਜਾਂ ਪਹਿਲਾਂ ਹੋਈਆਂ ਹੋਈਆਂ ਜਾਂ ਹੋਣੀਆਂ ਨੇ, ਸਾਰੀਆਂ ਨਾਲ ਸਟਿੱਪਣੀ ਜਾਊਗੀ ਉਹ ਜਾਊਗੀ।
ਹਾਂਜੀ, ਠੀਕ ਹੈ, ਸਾਰੀਆਂ ਨਾਲ।
ਦੇਖੋ ਜੀ, ਸੌਦਾ ਕਹਿੰਦੇ ਹੁੰਦੇ ਆ ਚਾਹੇ ਪੰਜ ਦਾ ਚਾਹੇ ਪੰਜਾਹ ਦਾ, ਸਟਿੱਪਣੀ ਰੈਗੂਲਰ ਆ।
ਠੀਕ ਆ, ਸਟਿੱਪਣੀ ਹਰੇਕ ਨੂੰ ਦੇਣੀ ਦੇਣੀ ਆ ਜਿਹੜੀ ਆਪਣੇ ਕੋਲੇ ਬੁੱਕ ਹੋਈਆਂ, ਕੰਪਨੀ ਦੇਵੇ ਨਾ ਦੇਵੇ, ਉਹ ਆਪਾਂ ਜਾਣੀ ਆਪਦੇ ਵੱਲੋਂ ਗਿਫਟ ਦੇਤਾ।
ਜੀ ਜੀ ਹਾਂਜੀ, ਆਪਣੇ ਕੋਲ ਬੁੱਕ ਹੋਈ ਨਾ ਦੇਵੇ ਜੀ, ਆਪਾਂ ਸਟਿੱਪਣੀ ਦਵਾਂਗੇ ਹੀ ਦਵਾਂਗੇ।
ਠੀਕ ਆ।
ਨਵੇਂ ਸਾਲ ਤੇ ਇੱਕ ਆਫਰ ਹੋਰ ਰੱਖਤੀ, ਲੋਹੜੀ ਤੱਕ ਜਿੰਨੀਆਂ ਕਮੈਨਾਂ ਆਪਣੇ ਕੋਲ ਬੁੱਕ ਹੋਣਗੀਆਂ ਉਹਨਾਂ ਦੇ ਆਰਸੀ ਇੰਸ਼ੋਰੈਂਸ ਅਸੀਂ ਫ੍ਰੀ ਕਰਕੇ ਦੇਵਾਂਗੇ, ਫ੍ਰੀ ਕਰਕੇ ਦੇਵਾਂਗੇ।
ਹਾਂਜੀ, ਠੀਕ ਆ। ਹਾਂਜੀ, ਅੱਛਾ, ਫ੍ਰੀ ਕਰਤਾ। ਆ ਤਾਂ ਯਾਰ ਬਹੁਤ ਵੱਡਾ ਗਾ ਆਫਰ, ਖੁਸ਼ ਖੁਸ਼ਖਬਰੀ ਆ।
ਹਾਂਜੀ ਹਾਂਜੀ ਹਾਂਜੀ, ਇਹ ਅਸੀਂ ਫ੍ਰੀ ਕਰ, ਬਿਲਕੁਲ ਜੀ ਲੱਗਦਾ ਇਹ ਅਸੀਂ ਫ੍ਰੀ ਕਰਕੇ ਦੇਵਾਂਗੇ।
ਰੁਪਈਆ ਸੱਠ ਸੱਤਰ ਹਜ਼ਾਰ ਲੱਗ ਜਾਂਦਾ।
ਠੀਕ ਹੈ ਜੀ, ਇਹ ਲੋਹੜੀ ਤੱਕ ਆਫਰ ਕਰਤੀ ਵੀ ਨਵੇਂ ਸਾਲ ਤੇ ਸਾਡੇ ਨਾਲ ਕਿਸਾਨ ਜੁੜੇ ਨੇ, ਤੁਹਾਡੀ ਵੀਡੀਓ ਦੇਖਣਗੇ।
ਠੀਕ ਆ, ਠੀਕ ਆ,
ਠੀਕ ਹੈ, ਜਿਨ੍ਹਾਂ ਨੇ ਦੇਖ ਲਈ ਜਾਂ ਦੇਖਣੀ ਆ ਉਹ ਦੇਖ ਕੇ ਸਾਡੇ ਕੋਲ ਆਉਣ, ਬੁੱਕ ਕਰਾਉਣ, ਅਸੀਂ ਆਰਸੀ ਇੰਸ਼ੋਰੈਂਸ ਫ੍ਰੀ ਕਰਕੇ ਦੇਵਾਂਗੇ।
ਠੀਕ, ਦੇਖਣੀ ਆ। ਠੀਕ ਆ।
ਹਾਂਜੀ
ਤੇ ਆਪਣੇ ਇਹਦੇ ਤਾਂ ਫਿਰ ਫੋਰ ਬਾਈ ਫੋਰ ਵਾਲਾ ਗੇਅਰ ਲਾ ਕੇ ਦਿੱਤਾਗਾ।
ਹਾਂਜੀ, ਇਹ ਕੰਬਾਈਨ ਫੋਰ ਬਾਈ ਫੋਰ ਹੈ ਜੀ, ਇਹਨੂੰ ਫੋਰ ਵੀਲ ਦਾ ਗੇਅਰ ਲਾ ਕੇ ਦਿੱਤਾ ਹੋਇਆ ਹੈ।
ਠੀਕ ਆ, ਓਕੇ,
ਹਾਂਜੀ, ਮੱਕੀ ਵਾਲੇ ਕਟਰ ਦੇ ਨਾਲ ਚੱਲੀ ਆ, ਸਾਰਾ ਸੈੱਟ ਆ ਜੀ, ਸਾਰਾ ਸੈੱਟ ਚੱਲਿਆ
ਸਾਰਾ ਸੈੱਟ ਆ। ਠੀਕ ਆ। ਤੇ ਚਲੋ ਵਧੀਆ, ਵਧਾਈਆਂ।
ਜੀ।
ਨਾਲ ਆਪਣੇ ਨੇੜੇ ਹੀ ਚੱਲੀ ਆ, ਤੁਸੀਂ ਦੱਸ ਰਹੇ ਹੋਗੇ।
ਹਾਂਜੀ, ਮੇਰੇ ਪਿੰਡ ਤੋਂ ਦੋ ਕਿਲੋਮੀਟਰ ਤੇ ਆ ਜੀ ਇਹ।
ਠੀਕ ਆ।
ਹਾਂਜੀ, ਪੁਰਾਣੇ ਕਸਟਮਰ ਨੇ ਸਾਡੇ ਨਾਲ ਜੁੜੇ ਹੋਏ ਨੇ ਕਾਫੀ ਸਮੇਂ ਦੇ।
ਅੱਛਾ, ਇੱਕ ਗੱਲ ਤੂੰ ਹੋਰ ਵੀ ਦੱਸ ਰਿਹਾ ਸੀਗਾ ਵੀ ਜਿਹੜੇ ਗਾਹਕ ਜੁੜੇ ਨੇ ਆਪਣੇ ਨਾਲ, ਉਹ ਦੁਬਾਰਾ ਹੀ ਆਪਣੇ ਕੋਲ ਰਿਪੀਟ ਆਉਂਦੇ ਨੇਗੇ।
ਹਾਂਜੀ ਜੀ ਜੀ ਬਿਲਕੁਲ ਜੀ, ਜਿਹੜੇ ਕਸਟਮਰ ਵੀ ਤਕਰੀਬਨ ਪਿੱਛੇ ਜਿਹੜੀਆਂ ਪੰਜਾਹ ਮਸ਼ੀਨਾਂ ਸੱਠ ਗਈਆਂ, ਉਹਨਾਂ ਦੇ ਵਿੱਚੋਂ ਇਸ ਵਾਰ ਵੀਹ ਤੋਂ ਪੱਚੀ ਮਸ਼ੀਨਾਂ ਰਿਪੀਟ ਦੇ ਵਿੱਚ ਜਾਣਗੀਆਂ।
ਹਾਂਜੀ, ਅੱਛਾ ਜੀ,
ਜਿਵੇਂ ਅੱਜ ਵਾਲੀ ਦੇ ਵਿੱਚੋਂ ਵੀ ਦੋ ਤਿੰਨ ਮਸ਼ੀਨਾਂ ਰਿਪੀਟ ਦੇ ਵਿੱਚ ਨੇ।
ਰਿਪੀਟ ਦੇ ਵਿੱਚ ਨੇ।
ਹਾਂਜੀ, ਜਿਹੜੇ ਪਿਛਲੇ ਸਾਲ ਲੈ ਕੇ ਕੰਬਾਈਨਾਂ।
ਮੇਰੇ ਨਾਲ ਗੱਲ ਹੁੰਦੀ ਸੀ ਆ ਵੀ ਬਾਈ ਜੀ ਕਹਿੰਦੇ ਸੀ, ਕਹਿੰਦੇ ਸਾਡੇ ਕੋਲੇ ਪਿਛਲੇ ਸਾਲ ਵੀ ਲੈ ਕੇ ਗਿਆ, ਇਹ ਵੀਰ ਵੀ ਕਹਿੰਦੇ ਸੀ ਸਾਡੇ ਕੋਲੇ ਪਿਛਲੇ ਸਾਲ।
ਹਾਂਜੀ ਜੀ ਜੀ ਹਾਂਜੀ
ਗੱਲ ਇਹ ਹੁੰਦੀ ਆ ਵੀਰ, ਜੇ ਆਪਾਂ ਅਗਲੇ ਨਾਲ ਚੰਗਾ ਬਣ ਕੇ ਦਿਖਾਵਾਂਗੇ, ਚੰਗਾ ਵਰਤਾਓ ਕਰਾਂਗੇ, ਤਾਂ ਅਗਲਾ ਰਿਪੀਟ ਆਊ, ਨਹੀਂ ਹੋਰ ਬਥੇਰੀਆਂ ਕੰਪਨੀਆਂ ਨੇ, ਅਗਲਾ ਉੱਥੇ ਚਲਿਆ ਜਾਊਗਾ।
ਬਿਲਕੁਲ ਜੀ, ਹੋਰ ਬਹੁਤ ਕੰਪਨੀਆਂ ਨੇ ਜੀ। ਹਾਂਜੀ,
Gill ਸਾਹਿਬ, ਇਹਦੇ ਵਿੱਚ ਇਹ ਟੂ ਵੀਲ ਆ ਗਈ।
ਇਹ ਟੂ ਵੀਲ ਦੇ ਵਿੱਚ ਆ ਗਈ ਜੀ।
ਠੀਕ ਆ।
ਹਾਂਜੀ,
ਇਹਦੇ ਗੇਅਰ ਕਿੰਨੇ ਆਉਂਦੇ ਨੇਗੇ?
ਗੇਅਰ ਚਾਰ ਵੀ ਆਉਂਦੇ ਨੇ ਜੀ, ਜੇ ਕਸਟਮਰ ਡਿਮਾਂਡ ਕਰੇ ਤਾਂ ਅਸੀਂ ਪੰਜ ਗੇਅਰਾਂ 'ਚ ਵੀ ਕੰਬਾਈਨ ਦੇ ਦਾਂਗੇ ਜੀ।
ਠੀਕ ਆ। ਹਾਂਜੀ, ਪੰਜ ਗੇਅਰਾਂ 'ਚ। ਇਹਦਾ ਗੇਅਰ ਆਮ ਕਮੈਨਾਂ ਨਾਲੋਂ ਵੱਡਾ ਲੱਗਦਾ Gill ਸਾਹਿਬ।
ਇਹ ਆਪ ਦਾ ਤਿਆਰ ਕੀਤਾ ਹੋਇਆ ਜੀ।
ਅੱਛਾ, ਇਹ ਆਪਦਾ ਹੀ ਆ, ਉਹ Surindera ਦੀ ਮੋਹਰ ਲੱਗੀ ਆ।
ਜੀ, ਆਪ ਦਾ ਤਿਆਰ ਆ। ਹਾਂਜੀ, ਸੈਨਿਕ ਦਾ ਸਮਾਨ ਆ ਜੀ ਵਿੱਚ।
ਠੀਕ ਆ, ਓਕੇ।
ਹਾਂਜੀ,
ਤੇ ਜਿਹੜੇ ਐਲੀਵੇਟਰ ਫੋਲਡ ਕਰਤੇ ਜੀ?
ਐਲੀਵੇਟਰ ਫੋਲਡ ਕਰਤੇ ਜੀ, ਜਿਹੜੀਆਂ ਬਾਹਰ ਮਸ਼ੀਨਾਂ ਚੱਲਦੀਆਂ ਉਹਨਾਂ ਨੂੰ ਦਿੱਕਤ ਆਉਂਦੀ ਆ, ਉਹਦੇ ਕਰਕੇ ਐਲੀਵੇਟਰ ਫੋਲਡ ਕਰਤੇ।
ਅੱਛਾ ਜੀ,
ਸਟੀਲੀ ਐਲੀਵੇਟਰ ਨੇ ਜੀ।
ਤੀਲੀ ਐਲੀਵੇਟਰ ਜੀ।
ਹਾਂਜੀ, ਸਟੀਲੀ ਐਲੀਵੇਟਰ ਨੇ ਜੀ।
ਠੀਕ ਹੈ।
ਹਾਂਜੀ, ਇੰਜਣ ਵੀਰ ਜੀ ਬੀ ਐਸ ਫੋਰ ਦੇ ਵਿੱਚ ਦਿੰਦੇ ਆ।
ਇੰਜਨ ਕਿਹੜਾ ਰੱਖ ਕੇ ਦਿੰਨੇ ਆਪਾਂ ਫਿਰ? ਓਕੇ,
ਉਹਦੇ ਵਿੱਚ ਆਪਸ਼ਨ ਆ ਤਿੰਨ ਤਰ੍ਹਾਂ ਦੀ, ਲੇਲੈਂਡ ਦਾ ਲੈ ਲਓ, ਐਸ਼ਰ ਬਲਬ ਦਾ ਲੈ ਲਓ, ਜਾਂ ਲੇਲੈਂਡ ਦਾ ਬਿਨਾਂ ਯੂਰੀਏ ਤੋਂ ਲੈ ਲਓ ਜੀ।
ਠੀਕ। ਹਾਂਜੀ। ਅੱਛਾ, ਬਿਨਾਂ ਯੂਰੀਏ ਵਾਲਾ ਵੀ ਆ ਗਿਆ।
ਦੇਣਾ ਬੀ ਐਸ ਫੋਰ ਦੇ ਵਿੱਚ, ਦੇਣਾ ਬੀ ਐਸ ਫੋਰ ਦੇ ਵਿੱਚ।
ਦੇਣਾ ਬੀ ਐਸ ਫੋਰ ਦੇ ਵਿੱਚ।
ਹਾਂਜੀ, ਦੂਜਾ ਇਹ
ਠੀਕ ਆ, ਦੂਜਾ ਨਹੀਂ ਦੇਣਾ। ਓਕੇ, ਇਹਦੇ ਐਸ ਐਮ ਐਸ ਵੀ ਆ ਗਿਆ ਨਾਲ।
ਇਹ ਐਸ ਐਮ ਐਸ ਦੇ ਨਾਲ ਆ ਗਈ ਜੀ ਕੰਬਾਈਨ।
ਆਹ ਸੈਂਸਰ ਜਿਹਾ ਕਾਹਦਾ ਲਾਇਆ ਹੋਇਆ Gill ਸਾਹਿਬ?
ਇਹ ਵੀਰ ਜੀ ਐਸ ਐਮ ਐਸ ਦਾ ਸੈਂਸਰ ਆ, ਕਿਤੇ ਵੀ ਚੋਕ ਹੋ ਜਵੇ ਇਹ, ਆਪਾਂ ਕਹਿੰਦੇ ਸਟਾਪ ਆ ਟੁੱਟ ਗਏ ਤਾਂ ਇਹ ਉੱਪਰੇ ਅਲਾਰਮ ਮਾਰੂ।
ਅੱਛਾ, ਹਾਂਜੀ, ਹਾਂ, ਅਲਾਰਮ ਮਾਰੂਗਾ।
ਹਾਂ, ਜਦੋਂ ਚੱਕਰ ਘਟ ਗਿਆ ਐਸ ਐਮ ਐਸ ਦੇ, ਨਾਲ ਦੀ ਨਾਲ ਇਹਨੇ ਅਲਾਰਮ ਲਾ ਦੇਣਾ।
ਓਕੇ,
ਐਸਐਮਐਸ ਆ ਦੂਈਆਂ ਮਸ਼ੀਨਾਂ ਨਾਲੋਂ ਵੱਡਾ,
ਹਾਂਜੀ, ਥੋੜਾ ਫਰਕ ਆ ਜੀ। ਹਾਂਜੀ
ਥੋੜਾ ਉਚਾਈ 'ਚ ਬਹੁਤ ਫਰਕ ਆ।
ਜੀ ਜੀ
ਹਾਂ ਹਾਂ, ਅੱਛਾ, ਫਿਰ Gill ਸਾਹਿਬ ਆਹ ਪੂਸ ਦਾ ਤਾਂ ਨਹੀਂ ਖੋਲਣ ਦੀ ਜ਼ਰੂਰਤ ਪੈਂਦੀ ਜਿਵੇਂ?
ਕੋਈ ਲੋੜ ਨਹੀਂ ਜੀ, ਇਕੱਲੇ ਆ ਦੋ ਨਟ ਕੱਢਣੇ ਆ, ਐਸਐਮਐਸ ਥੱਲੇ ਇੱਥੇ ਕੱਪੜਾ ਲੱਗ ਜਾਣਾ ਇਹਦੇ ਵਿੱਚ।
ਠੀਕ ਠੀਕ ਆ।
ਹਾਂਜੀ ਜੀ, ਸਪੋਰਟ ਦਿੱਤੀ,
ਆ ਸਪੋਰਟ ਦੇਤੀ, ਚਾਹੇ ਜੇ ਐਸਐਮਐਸ ਲਵੋ ਚਾਹੇ ਨਾ ਲਵੋ।
ਚਾਹੇ ਐਸਐਮਐਸ ਲਵੋ ਜਾਂ ਨਾ ਲਵੋ।
ਓਕੇ।
ਹਾਂਜੀ।
ਇਹਦੀਆਂ ਸੀਪਾਂ ਕਿੰਨੀਆਂ ਲੰਬੀਆਂ ਕਰਤੀਆਂ?
ਇਹਦੀਆਂ ਸੀਪਾਂ ਬਾਨਵੇਂ ਇੰਚ ਨੇ ਜੀ।
ਬਾਨਵੇਂ ਇੰਚ, ਬਹੁਤ ਜ਼ਿਆਦਾ ਵੱਡੀਆਂ ਨੇ ਹਨਾ।
ਹਾਂਜੀ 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 ਜੀ ਜੀ।
ਤੇ
ਬਾਕੀ ਟਾਇਰਾਂ ਦੇ ਵਿੱਚ ਆਪਸ਼ਨ ਆ, ਜਿਹੜੀ ਕੰਪਨੀ ਦੇ ਟਾਇਰ ਕਹਿੰਦਾ ਕਸਟਮਰ ਅਸੀਂ ਉਹੀ ਲਾ ਕੇ ਦੇ ਦਾਂਗੇ ਜੀ।
ਉਹੀ ਲਾ ਕੇ ਦਿੰਨੇ ਆ, ਜਿਹੜਾ ਵੀ ਕੋਈ ਵੀ ਕਹਿ ਦੇ ਬੀ ਕੇ ਟੀ ਦੇ।
ਬੀ ਕੇ ਟੀ ਲਵਾ ਲਓ, ਐਮ ਆਰ ਐਫ ਲਵਾ ਲਓ, ਗੁੱਡੀਅਰ ਲਵਾ ਲਓ, ਜਿਹੜੀ ਕੰਪਨੀ ਦੇ ਕਸਟਮਰ ਕਹੂਗਾ ਉਹ ਟਾਇਰ ਅਸੀਂ ਲਾ ਕੇ ਦੇਵਾਂਗੇ।
ਠੀਕ ਆ, ਉਹੀ ਲਾ ਕੇ ਦੇਵਾਂਗੇ।
ਹਾਂਜੀ
ਠੀਕ ਆ। ਅੱਜ ਟਰੈਕਟਰ ਵੀ ਜਾ ਰਹੇ ਨੇ?
ਹਾਂਜੀ। ਅੱਜ ਚਾਰ ਟਰੈਕਟਰ ਜਾ ਰਹੇ ਨੇ ਜੀ, ਉਨਾਹਠ ਛੱਤੀ ਫੋਰ ਬਾਈ ਫੋਰ।
ਹਾਂਜੀ।
ਹਾਂਜੀ ਹਾਂਜੀ।
ਅੱਛਾ, ਫੋਰ ਬਾਈ ਫੋਰ
ਸਭ ਤੋਂ ਬੜੀ ਖੁਸ਼ੀ ਦੀ ਗੱਲ ਇਹ ਆ ਵੀ ਦੋ ਟਰੈਕਟਰ ਜਿਹੜੇ ਪਿੰਡ 'ਚ ਸਾਡੀ ਏਜੰਸੀ ਆ, ਬਾਲਿਓ ਪਿੰਡ ਹੀ ਜਾ ਰਹੇ ਨੇ।
ਲੋਕਲੀ।
ਲੋਕਲੇ ਸਾਡੇ ਸਾਹਮਣੇ ਘਰ ਆ ਜੀ, ਉਹਨਾਂ ਕੋਲ ਜਾ ਰਿਹਾ, ਸਾਡੇ ਗੁਆਂਢ 'ਚ ਆ, ਉਹਨਾਂ ਕੋਲ ਜਾ ਰਿਹਾ ਹੈ।
ਠੀਕ ਆ, ਉਹਨਾਂ ਕੋਲੇ ਵੀ ਜਾ ਰਿਹਾ।
ਹਾਂਜੀ।
ਠੀਕ ਹੈ। ਇਹ Gill ਸਾਹਿਬ ਕਿੰਨੇ ਹਾਰਸ ਪਾਵਰ ਦਾ ਉਨਾਹਠ ਸੱਤੀ ਟਰੈਕਟਰ?
ਇਹ ਸੱਠ ਐਚ ਪੀ ਦੇ ਵਿੱਚ ਆ ਜੀ, ਚੌਵੀ ਸਪੀਡਾਂ ਦੇ ਵਿੱਚ ਆ ਜੀ।
ਠੀਕ ਆ, ਚੌਵੀ ਸਪੀਡਾਂ 'ਚ ਆ ਗਿਆ।
ਹਾਂਜੀ, ਕਿਰਲੋਸਕਰ ਇੰਜਣ ਆ ਇਹਦੇ ਵਿੱਚ, ਕਰਾਰੋ ਦਾ ਗੇਅਰ ਬਾਕਸ ਆ ਜੀ।
ਠੀਕ ਆ, ਕਰਾਰੋ ਦਾ ਉਹਨੇ ਤਾਂ ਕੀ ਮਰਨਾ।
ਪੁਰਾਣਾ ਇੰਜਣ ਨੇ ਜੀ।
ਠੀਕ ਆ
ਹਾਂ, ਕਸਟਮਰ ਪਸੰਦ ਕਰਦੇ ਨੇ ਕਿਸਾਨ ਪਹਿਲਾਂ ਤੋਂ।
ਠੀਕ ਆ।
ਹਾਂਜੀ ਹਾਂਜੀ
ਇੱਕ Gill ਸਾਹਿਬ ਜਿਹੜਾ ਸੀ ਆਰ ਡੀ ਇੰਜਨ ਆ ਰਹੇ ਨੇਗੇ, ਉਹ ਤਾਂ ਨਹੀਂ ਇਹਨਾਂ 'ਚ ਇੱਕ ਸੈਂਪਲ ਨੇ ਇਹ?
ਹਾਂਜੀ। ਨਹੀਂ, ਜਿਹੜਾ ਪਝੱਤਰ ਐਚ ਪੀ ਇੰਜਣ ਆ, ਟਰੈਕਟਰ ਆਪਣਾ, ਉਹਦੇ ਵਿੱਚ ਸੀ ਆਰ ਡੀ ਆ ਰਿਹਾ।
ਹਾਂਜੀ, ਉਹ 'ਚ ਆ ਰਿਹਾ।
ਹਾਂਜੀ।
ਇਹ ਆਪਣਾ ਕਿੰਨੇ ਐਚ ਪੀ ਹੋ ਗਿਆ?
ਇਹ ਸੱਠ ਐਚ ਪੀ ਆ ਜੀ।
ਸੱਠ ਐਚ ਪੀ। ਠੀਕ, ਫੋਰ ਬਾਈ ਫੋਰ।
ਹਾਂਜੀ, ਫੋਰ ਬਾਈ ਫੋਰ।
ਬਾਕੀ ਹੋਰ ਹੈ ਗੱਲ ਆ, ਸਪੋਰਟਾਂ ਦੇਖ ਲੈ ਕਿੰਨੀਆਂ ਤਕੜੀਆਂ ਲਾਈਆਂ ਨੇ ਹਨਾ।
ਦੇਖੋ, ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਟਰੈਕਟਰ ਨੂੰ ਟੋਚਨ ਪਾ ਲਿਆ ਗੱਭਿਓਂ ਖੁੱਲ ਜੂਗਾ, ਹੁਣ ਇਹ ਖੁੱਲ ਕੇ ਦਿਖਾ ਦੇਵੇ ਕਿੱਥੇ ਖੁੱਲ ਜੂਗਾ।
ਹਾਂਜੀ, ਖੁੱਲ ਕੇ ਕਿੱਥੋਂ ਖੁੱਲ ਜੂਗਾ, ਸਪੋਰਟ ਹੀ ਬਹੁਤ ਜ਼ਿਆਦਾ ਵੱਡੀ ਆ।
ਹਾਂਜੀ ਹਾਂਜੀ। ਬਾਕੀ ਸ਼ਟਲ ਗੇਅਰ ਦੇ ਵਿੱਚ ਆ ਜੀ, ਜਿੰਨੀਆਂ ਸਪੀਡਾਂ ਮੂਹਰੇ ਨੂੰ ਆ ਉਨੀਆਂ ਹੀ ਮਗਰ ਨੂੰ, ਉਨੀਆਂ ਹੀ ਮਗਰ।
ਓਕੇ, ਉਨੀ ਪਿੱਛੇ ਨੇ, ਉਹ ਨਹੀਂ ਹੈਗਾ ਵੀ ਇਧਰੋਂ ਗੇਅਰ ਕੱਢ ਲਓ, ਬੈਕ ਗੇਅਰ ਪਾ ਲਓ, ਬਸ ਇੱਕ ਲੀਵਰ ਹਿਲਾਓ, ਉਹਦੇ ਨਾਲ ਅੱਗੇ ਨੂੰ, ਉਹਦੇ ਨਾਲ ਪਿੱਛੇ ਨੂੰ।
ਨਹੀਂ ਨਹੀਂ ਨਹੀਂ। ਹਾਂਜੀ। ਅਸੈਸਰੀ ਕੰਪਨੀ ਕੰਨੀਓ ਬਹੁਤ ਜ਼ਿਆਦਾ ਆਉਂਦੀ ਹੈ ਜੀ। ਮੂਹਰੇ ਵੇਟ ਆ ਗਏ, ਕਨੋਪੀ ਲੱਗੀ ਹੋਈ ਆ ਗਈ, ਮਗਰਲੇ ਚੱਕਿਆਂ 'ਚ ਵੇਟ ਆ ਗਏ, ਇਹ ਸਾਰਾ ਕੰਪਨੀ ਵੱਲੋਂ ਆ ਜੀ।
ਠੀਕ ਆ। ਅੱਛਾ, ਕਨੋਪੀ ਲੱਗੀ ਵੀ ਆ। ਇਹ ਫੋਰ ਬਾਈ ਫੋਰ ਦੇ ਟੂ ਵੀਲ ਦੇ
ਇਹ ਫੋਰ ਬਾਈ ਫੋਰ ਦੀ, ਟੂ ਵੀਲ ਦੇ ਵਿੱਚ ਵੀ ਇਹ ਸਮਾਨ ਆਉਂਦਾ ਹੈ।
ਆਉਂਦਾ ਗਾ।
ਹਾਂਜੀ ਜੀ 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 ਜੀ।
ਠੀਕ ਆ, ਦਿੰਨੇ ਆਪਾਂ ਨਾਲ। ਠੀਕ ਆ, ਇਹ ਵੀ ਸੱਠ ਉਨਾਹਠ ਸੱਤੀ ਆ।
ਹਾਂਜੀ, ਉਨਾਹਠ ਛੱਤੀ ਆ ਜੀ।
ਓਕੇ, ਇਹ ਵੀ ਸੇਮ ਹੀ ਹੈ ਇਹ ਤਾਂ।
ਹਾਂਜੀ, ਇਹ ਸੇਮ ਆ ਜੀ, ਮਗਰ ਕਲਰ ਦੇ ਵਿੱਚ ਫਰਕ ਪੈ ਗਿਆ, ਇਹ ਬਲੂ ਕਲਰ 'ਚ ਨੇ।
ਠੀਕ ਆ। ਅੱਛਾ, ਉਹ ਬਲੂ ਕਲਰ ਚ ਆ ਗਏ, ਉਹ ਵੀ ਫੋਰ ਬਾਈ ਫੋਰ ਨੇ, ਇਹ ਵੀ ਉਨਾਹਠ ਸੱਤੀ ਨੇ।
ਹਾਂਜੀ ਹਾਂਜੀ। ਇਹ ਵੀ ਫੋਰ ਬਾਈ ਫੋਰ ਉਨਾਹਠ ਛੱਤੀ ਨੇ ਜੀ। ਹਾਂਜੀ ਹਾਂਜੀ।
ਠੀਕ ਆ। ਇਹਨਾਂ 'ਚ ਊਂ ਕੋਈ ਫਰਕ ਹੈ?
ਕੋਈ ਫਰਕ ਨਹੀਂ, ਸਿਰਫ ਕਲਰ ਦਾ ਫਰਕ ਆ ਜੀ, ਸਿਰਫ ਕਲਰ ਦਾ ਫਰਕ ਆ ਜੀ।
ਸਿਰਫ ਕਲਰ ਦਾ ਫਰਕ ਆ। ਠੀਕ ਆ। ਆਹ ਮਗਰਾਟ ਆਪਾਂ ਇਹਦੇ ਲਾ ਕੇ
ਹਾਂਜੀ। ਇਹ ਕੰਮ ਕਸਟਮਰ ਦੀ ਡਿਮਾਂਡ ਤੇ ਆ ਜੀ। ਜੇ ਕਿਸੇ ਨੇ ਫੈਂਡਰ ਲਵਾਉਣੇ ਨੇ ਤਾਂ ਅਸੀਂ ਕੰਪਨੀ ਨੂੰ ਮੇਲ ਪਾ ਕੇ ਫੈਂਡਰ ਲਵਾ ਕੇ ਦੇ ਦਿੰਦੇ ਹਾਂ।
ਅਸ ਹਾਂ, ਅੱਛਾ, ਫਿਰ ਲੱਗੇ ਲਗਾਏ ਆਉਣਗੇ।
ਹਾਂਜੀ ਹਾਂਜੀ। ਫਿਰ ਲੱਗੇ ਲਗਾਏ ਕੰਪਨੀ ਤੋਂ ਫਿਟਿਡ ਫਿਟਿੰਗ ਆਊਗੀ।
ਓਕੇ, ਜੇ ਨਹੀਂ, ਜੇ ਕਿਸੇ ਨੂੰ ਜ਼ਰੂਰਤ ਨਹੀਂ ਨਹੀਂ।
ਹਾਂਜੀ ਜੀ।
ਠੀਕ ਆ।
ਬਾਕੀ ਬਾਹਰ ਸਾਹਿਬ ਮੈਂ ਦੇਖਿਆ, ਅਸੀਂ ਵੀ ਚਲੋ ਯੂਜ਼ ਕਰਦੇ ਦੀ ਅਦਰ ਕੰਪਨੀਆਂ ਦੇ ਟਰੈਕਟਰ, ਜਿੰਨਾ ਸਮਾਨ ਕਰਤਾਰ ਦੇ ਨਾਲ ਆ ਰਿਹਾ ਹੈ, ਹੁੱਕ ਦੀ ਉਹ ਆਪਾਂ ਗੱਲ ਕਰੀਏ, ਹੁੱਕੇ ਤੁਸੀਂ ਦੇਖ ਲਓ।
ਹਾਂਜੀ ਹਾਂਜੀ, ਬਹੁਤ ਹੈਵੀ ਹੁੱਕ ਆ,
ਹਾਂ, ਮੁੜ ਕੇ ਆਪਾਂ ਨੂੰ ਹੁੱਕ ਚੇਂਜ ਕਰਨ ਦੀ ਵੀ ਲੋੜ ਹੈ ਨਹੀਂ ਗੀ।
ਨਹੀਂ ਹੈਗੀ।
ਹਾਂਜੀ
ਤੇ ਤਿੰਨ ਪਿੰਨਾਂ ਪਾਤੀਆਂ, ਮਜ਼ਬੂਤੀ ਦੇਖ ਲਾ, ਚੁੱਲ੍ਹਾ ਕਿੰਨਾ ਤਕੜਾ ਗਾ।
ਜੀ, ਜਾ ਕੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ ਜੀ, ਬਸ ਐਂ ਚਲਾ ਦਿਓ
ਐਂ ਚਲਾ ਦੋ ਬਸ, ਨਹੀਂ ਤਾਂ ਟਰੈਕਟਰ ਲੈ ਕੇ ਅਸੈਸਰੀ ਵਾਲੇ ਤੇ ਭੱਜਦਾ ਹੁੰਦਾ ਅਗਲਾ, ਕਹਿੰਦਾ ਸਤਰੀ ਲਵਾ ਲਿਓ, ਆਹ ਲਵਾ ਲਿਓ।
ਜੀ। ਹਾਂਜੀ,
ਟਰਾਵਲ ਤੇ ਟੌਪਲਿੰਗ ਵੀ ਦੇਣ ਨੂੰ ਦੁਆ ਕਰਦੇ ਆ
ਹਾਂਜੀ ਹਾਂ,
ਬਿਲਕੁਲ ਜੀ, ਬਿਲਕੁਲ।
ਵਿੱਚ ਵਿੱਚ ਕੰਪਨੀਆਂ ਦਾ।
ਹਾਂਜੀ
ਬਾਕੀ ਜੋ ਵੀ ਚੀਜ਼ ਲਾਈ ਆ ਪੂਰੀ ਹੈਵੀ ਲਾਈ ਆ।
ਹਾਂਜੀ
ਆਹ ਹਿੱਸਾ ਟੂਬਾ ਲਾ ਲਾ, ਨਹੀਂ ਇੰਨੀਆਂ ਹੈਵੀ ਨਹੀਂ ਹੁੰਦੀਆਂ।
ਹਾਂਜੀ, ਨਹੀਂ ਹੁੰਦੀ ਹੈ ਜੀ।
ਤੇ ਸਤਰੀ ਆ ਉਹ ਵੀ ਮਗਰਾਟਾਂ ਤੋਂ ਮੰਨ ਲਾ ਵੀ ਵੱਖਰੀ ਹੈਗੀ, ਵਿੱਚ ਤਾਂ ਮਗਰਾਟਾਂ ਦੇ ਨਾਲ ਕਸੀ ਜਾਂਦੀ ਹੁੰਦੀ ਹੈਗੀ, ਇਹ ਅਲੱਗ ਹੀ ਆ।
ਹਾਂਜੀ ਹਾਂਜੀ ਜੀ
ਅੱਛਾ, ਇਹ ਤੇ ਡਿਸਟ੍ਰੀਬਿਊਟਰ ਇਹ ਤੇ ਆ ਗਿਆ।
ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਅੱਛਾ, ਤੂੰ ਹੋਰ ਆ ਗੱਲ ਸਾਹਿਬ, ਪੈਰਦਾਨ ਬਹੁਤ ਖੁੱਲੇ ਢੁੱਲੇ ਨੇ ਹਨਾ,
ਹਾਂਜੀ, ਬਹੁਤ ਖੁੱਲੇ ਨੇ ਜੀ, ਆਰਾਮਦਾਇਕ ਟਰੈਕਟਰ ਆ, ਬੰਦਾ ਥੱਕਦਾ ਨਹੀਂ ਹੈਗਾ ਚਲਾਉਂਦਾ।
ਥੱਕਦਾ ਨੀਗਾ।
ਹਾਂਜੀ
ਬਾ ਲਿਫਟ ਵੀ ਜਿੱਥੇ ਇੱਕ ਹੱਥ ਵਧੀਆ ਪੈਂਦਾ ਉੱਥੇ ਲਿਫਟ ਆ ਗਈ ਹਨਾ।
ਜੀ ਜੀ, ਸਾਰਾ ਸੋਧ ਕੇ ਬਣਾਇਆ ਹੋਇਆ ਜੀ।
ਠੀਕ ਹੈ ਜੀ।
ਜਿਹੜਾ ਵੀ ਕਸਟਮਰ ਆਪਾਂ ਤੋਂ ਟਰੈਕਟਰ ਲੈ ਕੇ ਜਾਂਦਾ, ਉਹ ਟਰੈਕਟਰ ਦੀ ਸਿਫਤ ਹੀ ਕਰਦਾ।
ਹਾਂਜੀ, ਓਕੇ।
ਹਾਂਜੀ
ਅਗਲਾ ਹੁਣ ਤੇਰੇ ਗਵਾਂਢ ਨਹੀਂ, ਅਗਲਾ ਗਵਾਂਢੀ ਛੇਤੀ ਲੈਂਦਾ ਨਹੀਂ ਹੁੰਦਾ।
ਜੀ ਜੀ,
ਤੂੰ ਦੱਸਦਾ ਵੀ ਗਵਾਂਢੀ ਦੋ ਲੈ ਗਿਆ, ਦੋ ਵਾਗੇ, ਇੱਕ ਸੜਕ ਤੋਂ ਪਹਿਲੇ ਪਾਸੇ, ਇੱਕ ਇੱਕ ਏਜੰਸੀ ਦੇ ਨਾਲ, ਦੋਹੇ ਗਵਾਂਢੀ ਨੇ।
ਸਾਡੇ ਗਵਾਂਢ ਦੇ ਵਿੱਚ ਟਰੈਕਟਰ ਜਾ ਰਿਹਾ। ਹਾਂਜੀ, ਦੋ ਬੱਕੇ, ਇੱਕ ਸਭ ਤੋਂ <laughs> ਇੱਕ ਨਾਲ। ਬਿਲਕੁਲ ਜੀ, ਦੋਹੇ ਸਾਡੇ ਗਵਾਂਢੀ ਨੇ, ਦੋਹੇ ਗਵਾਂਢੀ ਨੇ।
ਇਹ ਤਾਂ ਗੱਲ ਹੈਗੀ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਹੋਰ ਆ ਗੱਲ, ਜਿਵੇਂ ਕਰਤਾਰ ਟਰੈਕਟਰ ਬਣਿਆ ਇਹਨਾਂ ਦਾ ਹੋਰ ਸੀਗਾ, ਤਿੰਨ ਚਾਰ ਸਾਲ ਤਾਂ ਇਹ ਡੈਮੋ ਹੀ ਲੈਂਦੇ ਫਿਰੀ ਗਏ ਨੇ, ਵੀ ਇਹ ਨਹੀਂ ਹੈਗਾ ਟਰੈਕਟਰ ਬਣਾਤਾ ਰੋਡ ਤੇ ਚਾੜਤਾ।
ਹਾਂਜੀ ਹਾਂਜੀ ਹਾਂਜੀ, ਡੈਮੋ ਦੀ, ਬਿਲਕੁਲ ਜੀ, ਬਿਲਕੁਲ। ਇਹਨਾਂ ਰਿਵਿਊ ਪੂਰੇ ਲਏ ਨੇ ਕਿਸਾਨ ਦੇ ਰਿਵਿਊ ਲੈ ਕੇ ਫਿਰ ਇਹਨਾਂ ਨੇ ਟਰੈਕਟਰ ਦੇਣਾ ਸ਼ੁਰੂ ਕੀਤਾ।
ਹਾਂਜੀ, ਠੀਕ ਆ।
ਹਾਂਜੀ
ਉਹੀ ਗੱਲ ਆ ਗਈ, ਨਹੀਂ ਅਗਲਾ ਟਰੈਕਟਰ ਬਣਾ ਲੈਂਦਾ, ਚਾ ਰੋਡ ਤੇ ਚਾੜ ਦਿੰਦਾ ਵੀ ਚੱਲ ਪਿਆ।
ਜੀ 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 ਜੀ
ਤੇ ਇੱਕ Dasmesh ਵੀ ਜਾਣੀ ਅੱਜ।
ਹਾਂਜੀ, ਅੱਜ ਇੱਕ Dasmesh ਜਾਊਗੀ ਜੀ ਇਕਾਨਵੇਂ ਸੌ।
ਠੀਕ ਆ।
ਹਾਂਜੀ,
ਅੱਛਾ Gill, ਆਪਣੇ ਕੋਲੇ ਦੋ ਡੀਲਰਸ਼ਿਪਾਂ ਨੇ?
ਆਪਣੇ ਕੋਲ ਜੀ Dasmesh combine, Surindera combine ਤੇ Kartar tractor.
okay, ਠੀਕ, Kartar tractor.
ਹਾਂਜੀ, ਇੰਪਲੀਮੈਂਟ ਵੀ ਨਾਲ ਨੇ ਜੀ।
ਫਿਰ ਐਪਲੀਮੈਂਟ ਵੀ ਵੇਚਦੇ, ਉਹ ਕੀ ਕੀ ਵੇਚਦੇ ਆਪਾਂ?
ਉਹਦੇ ਵਿੱਚ ਰੂਟਾਵੇਟਰ, ਸੁਪਰ ਸੀਡਰ ਹੋ ਗਿਆ, ਲੇਜ਼ਰ ਕਰਾ।
ਠੀਕ ਆ,
ਹਾਂਜੀ, ਜਿੰਨੀਆਂ ਵੀ ਆਈਟਮਾਂ ਮਤਲਬ ਖੇਤੀ ਦੀਆਂ ਹੈਗੀਆਂ ਨੇ ਉਹ ਨਾਲੇ ਨੇ ਜੀ।
ਠੀਕ ਆ।
ਹਾਂਜੀ, Dasmesh ਦੀਆਂ ਨੇ, Dasmesh.
ਉਹ ਕਿਹੜੀ ਕੰਪਨੀ ਦੇ? ਉਹ Dasmesh ਦੀਆਂ।
ਹਾਂਜੀ ਜੀ,
ਠੀਕ ਆ। ਤੇ Dasmesh ਮਸ਼ੀਨ ਬਣੀ ਬਹੁਤ ਸੋਹਣੀ ਆ ਯਾਰ, ਕਲਰ ਕੁਲਰ ਇਹਦੇ ਯਾਰ ਮੈਨੂੰ ਐਂ ਵੀ ਲੱਗਦਾ Gill ਸਾਹਿਬ ਜਿਵੇਂ ਕਲਰ ਦਾ ਵੀ ਫਰਕ ਪਾਇਆ ਲੱਗਦਾ ਛੱਬੀ ਚ।
ਹਾਂਜੀ, ਪੱਚੀ ਨਾਲੋਂ ਛੱਬੀ ਦੇ ਵਿੱਚ ਕਲਰ ਦਾ ਫਰਕ ਪਾਤਾ ਜੀ।
ਠੀਕ ਆ।
ਪਹਿਲਾਂ ਜਿਹੜਾ ਆਪਣਾ ਰੈੱਡ ਕਲਰ ਸੀਗਾ ਇਹ ਥੋੜ੍ਹਾ ਜਿਹਾ ਫਿੱਕਾ ਸੀ, ਇਹ ਗੂੜਾ ਕਰਤਾ।
ਹਾਂਜੀ, ਫਿੱਕਾ ਸੀਗਾ, ਇਹ ਗੂੜਾ ਕਰ, ਉਹ ਕਰੀਮ ਕਰਤਾ।
ਜਿਹੜਾ ਵਾਈਟ ਕਲਰ ਸੀ ਉਹ ਕਰੀਮ ਕਰਤਾ ਜੀ, ਹੁਣ ਉਹ ਕਰੀਮ ਕਰਤਾ।
ਓਕੇ,
ਹਾਂਜੀ, ਜਿਹੜੇ ਹੁਣ ਛੱਬੀ ਦੇ ਵਿੱਚ ਮਾਡਲ ਆਉਣਗੇ ਉਹਨਾਂ ਦੇ ਵਿੱਚ ਫਿਟਰ ਚੇਂਜ ਮਿਲੂਗਾ।
ਠੀਕ ਆ, ਠੀਕ ਆ,
ਤੁਸੀਂ ਬਣਤਰ ਦੇਖ ਸਕਦੇ ਹੋ, ਫਿਟਰ ਦੀ ਬਣਤਰ ਦਾ ਫਰਕ ਆ।
ਠੀਕ ਆ।
ਹਾਂਜੀ
ਇੱਕ ਸਾਫਟ ਦੀ ਵੀ ਗੱਲ ਕਰਦੇ ਸੀ ਤੁਸੀਂ
ਜੀ, ਇੱਕ ਸ਼ਾਫਟ ਅੱਠ ਨੰਬਰ ਕਰਤੀ ਜੀ ਆਪਣੇ ਫਿਟਰ ਦੀ।
ਸੱਤ ਤੋਂ,
ਹਾਂਜੀ, ਸੱਤ ਤੋਂ ਅੱਠ ਦੀ ਕਰਤੀ ਜੀ ਜੀ, ਉਹ ਉਹ ਵੀ ਬਿਲਕੁਲ ਚੱਕੀ ਗਈ।
ਜਿਹੜੀ ਮਾੜੀ ਮੋਟੀ ਦਿੱਕਤ ਆਉਂਦੀ ਸੀਗੀ ਮੱਕੀ 'ਚ ਉਹ ਚੱਕੀ ਗਈ।
ਹਾਂ ਜੀ
ਠੀਕ ਆ। ਤੇ ਇਹਦੇ ਟਾਇਰਾਂ 'ਚ ਆਪਸ਼ਨ ਆਉਂਦੀ ਆ,
ਹਾਂਜੀ, ਇਹਦੇ ਵੀ ਟਾਇਰਾਂ ਦੇ ਵਿੱਚ ਆਪਸ਼ਨ ਹੈਗੀ ਆ, ਜਿਹੜੇ ਮਰਜ਼ੀ ਪਵਾ ਲਓ ਜੀ।
ਜਿਹੜੇ ਮਰਜ਼ੀ ਪਵਾ ਲਈਏ। ਠੀਕ ਆ।
ਹਾਂਜੀ,
ਤੇ ਬਾਕੀ ਐਲੀਵੇਟਰ ਖੁੱਲਦੇ ਆ ਗਏ, ਅਸੈਂਬਲੀ।
ਐਲੀਵੇਟਰ ਖੋਲ੍ਹਦੇ ਨੇ ਜੀ। ਸਭ ਤੋਂ ਵੱਡੀ ਗੱਲ, ਇਹਦਾ ਕਟਰ ਆ ਜਿਹੜਾ ਕੰਬਾਈਨ ਦਾ, ਉਹ ਸਾਰਾ ਸਟੀਲ ਹੀ ਆ।
ਠੀਕ ਆ ਜੀ। ਹਾਂਜੀ, ਟੋਟਲੀ ਸਟੀਲੀ, ਨਹੀਂ ਤਾਂ ਅਗਲਾ ਮੰਨ ਲਾ ਇਕਵੰਜਾ ਕੁ ਇੰਚ ਦਾ ਪੀਸ ਲਾ ਕੇ ਹਟ ਜਾਂਦਾ।
ਬਸ ਹਾਂਜੀ, ਇਹਦਾ ਸਾਰਾ ਹੀ ਸਟੀਲ ਹੀ ਆ ਟੋਟਲੀ।
ਟੋਟਲੀ।
ਇਹਦਾ ਜਿਹੜਾ ਗੇਅਰ ਆ, ਹਾਈ ਸਪੀਡ ਗੇਅਰ ਆ ਇਹ।
ਠੀਕ ਆ। ਹਾਂ, ਓਕੇ।
ਜਿੰਨਾ ਕਹਿੰਦਾ ਨੇ ਆਪਾਂ ਵੀ ਹੋਰ ਕੰਬਾਈਨਾਂ ਪੰਜਵੇਂ ਗੇਅਰ 'ਚ ਤੁਰਦੀਆਂ ਨੇ ਰੋਡ ਤੇ, ਇਹ ਚਾਰੇ ਗੇਅਰਾਂ 'ਚ ਤੁਰਦੀ ਆ, ਚੌਥੇ ਗੇਅਰ 'ਚ ਨਾ ਤੁਰੇ, ਕੋਈ ਪੁਲੀ ਬਦਲਣ ਦੀ ਲੋੜ ਨਹੀਂ
ਹਾਂਜੀ, ਯਾਨੀ ਪੁਲੀ ਪਾਲੀ ਜੀ ਨਹੀਂ ਬਦਲਣ ਦੀ ਲੋੜ ਨਹੀਂ, ਕੋਈ ਇਹ ਨਹੀਂ ਹੈਗਾ ਵੀ ਇਹ ਸਪੈਸ਼ਲ ਗੇਅਰ ਹੈਗਾ, ਉਸੇ ਗੇਅਰਾਂ ਦੀ ਸਪੈਸ਼ਲ ਬਣ ਜੇ ਨਾ।
ਜੀ। ਹਾਂਜੀ, ਤੇ ਬਾਕੀ ਮਸ਼ੀਨਾਂ ਨਾਲੋਂ ਇਹ ਉੱਚੀ ਕਾਫੀ ਚੱਕਤੀ।
ਹਾਂ, ਉੱਚੀ ਕਾਫੀ ਆ।
ਜਿਵੇਂ ਆਪਾਂ ਮੱਕੀ ਤੇ ਚਲਾਉਂਦੇ ਆ, ਫੋਰ ਵੀਲ ਤੇ ਗਿੱਲੇ ਖੇਤ ਨੇ, ਦਿੱਕਤ ਪਰੇਸ਼ਾਨੀ ਆਉਂਦੀ ਆ ਵੀ ਫਸ ਗਈ, ਇਹ ਮਸ਼ੀਨ ਉੱਚੀ ਚੱਕਤੀ ਥੱਲੇ।
ਹਾਂ, ਉੱਚੀ ਚੱਕਦੀ, ਐਲੀਵੇਟਰ ਖੋਲਦੇ ਕਰਦੇ।
ਹਾਂਜੀ, ਐਲੀਵੇਟਰ ਖੁੱਲਦੇ ਕਰਤੇ ਜੀ, ਇੱਥੋਂ ਹੀ ਕਰਤੀ ਜਾਂ ਖੋਲੋ ਬਸ, ਨਾਲ ਦੀ ਨਾਲ ਪਲੇਟ ਚੱਕੀ ਜਾਵੇ।
ਇਹ ਇੱਥੋਂ ਹੀ ਕਰੇ ਨੇ ਕਿ? ਠੀਕ ਆ, ਨਾਲ ਦੀ ਨਾਲ ਪਲੇਟ ਚੱਕੀ ਜਾਊ।
ਹਾਂਜੀ ਹਾਂਜੀ ਹਾਂਜੀ, ਸਟਿੱਪਣੀ ਇਹਦੇ ਨਾਲ ਵੀ ਹੈ ਜੀ।
ਠੀਕ ਆ, ਸਟਿੱਪਣੀ ਇਹਦੀ ਵੀ ਨਾਲ ਆ। ਠੀਕ ਆ, ਸਾਰੀਆਂ ਨਾਲ, ਯਾਨੀ ਜਿਹੜੀਆਂ ਆਪਣੇ ਕੋਲੋਂ ਬਿੱਲ ਕੱਟਿਆ ਜਾਊਗਾ ਉਹਦੀ ਸਟਿੱਪਣੀ ਉਹਨੂੰ ਮਿਲੂਗੀ ਹੀ ਮਿਲੂਗੀ।
ਹਾਂਜੀ ਜੀ, ਬਿਲਕੁਲ ਜੀ, ਨਾਲ ਜਾਊਗੀ ਜੀ।
ਆਫਰ ਵੱਡੀ ਆ।
ਹਾਂਜੀ ਜੀ,
ਠੀਕ ਆ, ਆਜੋ ਮੇਲਾ ਲੁੱਟ ਲਓ Gill ਕੋਲੇ।
<laughs>
ਇੱਧਰ ਉੱਧਰ ਵੀ ਭਟਕਦੇ ਫਿਰਦੇ ਹੋ, ਜੇ Gill ਕੋਲੇ ਆ ਜਾਓਗੇ ਤੀਹ ਹਜ਼ਾਰ ਦਾ ਸਪੈਸ਼ਲੀ ਮਾਣ ਆ ਜਿਹੜਾ ਸਟਿੱਪਣੀ ਆ।
ਹਾਂਜੀ,
ਤੇ ਬਾਕੀ ਲੋਹੜੀ ਤੱਕ ਵੱਡੀ ਆਫਰ ਕਰਤੀ ਵੀ ਨਾ ਕਾਪੀ ਦਾ ਝੰਜਟ ਨਾ ਇਨਸ਼ੋਰ ਦਾ, ਰੁਪਈਆ ਸੱਠ ਸੱਤਰ ਹਜ਼ਾਰ ਉਹ ਬਚੂਗਾ, ਕੁੱਲ ਮਿਲਾ ਕੇ ਰੁਪਈਆ ਇੱਕ ਲੱਖ ਦਾ ਫਰਕ ਪਊਗਾ।
ਨਾ ਇੰਸ਼ੋਰ ਦਾ ਝੰਜਟ ਜੀ।
ਠੀਕ ਆ, ਇਹ Gill ਹੀ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ। ਦਿਲ ਚਾਹੀਦਾ ਗਾ ਇਹ ਚੀਜ਼ਾਂ ਨੂੰ ਆਫਰ ਦੇਣ ਵਾਸਤੇ। ਠੀਕ ਆ, ਹੋਰ ਠੀਕ ਠਾਕ Gill ਸਾਹਿਬ?
ਜੀ ਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਆ ਜੀ, ਅੱਜ Gill ਕੋਲੇ ਪਹੁੰਚੇ ਸੀਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਜੀ।